Sanjha T V ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldeep singh ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ। ਤੇ ਸਮੂਹ ਲੋਕਾਈ ਨੂੰ, ਜਿਹੜੇ ਵੀ ਦਰਸ਼ਕ ਦੁਨੀਆ ਭਰ ਦੇ ਵਿੱਚ ਦੇਖ ਰਹੇ ਨੇ, ਸਾਰਿਆਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਜਿਹੜਾ ਪੰਥ ਚਲਾਇਆ ਸੀ ਉਹਦੀ ਸੰਪੂਰਨਤਾ ਅੱਜ ਦੇ ਦਿਨ ਚੌਦਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਦਸ਼ਮੇਸ਼ ਪਾਤਸ਼ਾਹ ਨੇ ਏਡਾ ਵੱਡਾ ਇਕੱਠ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਸੇ ਕਰਕੇ ਕੀਤਾ ਕਿ ਅੱਜ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਹੈ। ਸੋ ਸਮੂਹ ਲੋਕਾਈ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਅਤੇ ਖਾਲਸਾ ਸੰਪੂਰਨ ਦਿਵਸ ਦੀਆਂ ਢੇਰ ਸਾਰੀਆਂ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇ ਵਰਿਆਂ ਤੋਂ ਲਗਾਤਾਰ ਕੈਨੇਡੀਅਨ ਸਿੱਖ ਸਟੱਡੀ ਅਤੇ ਟੀਚਿੰਗ ਸੁਸਾਇਟੀ ਤੇ ਨਾਲ ਗੁਰਦੁਆਰਾ ਸਾਹਿਬ ਸਿੰਘ ਸਭਾ ਸਰੀ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਵਿਦੇਸ਼ਾਂ ਦੇ ਵਿੱਚ ਪਹਿਲੀ ਵਿਸਾਖ ਨੂੰ ਮਨਾ ਰਹੇ ਨੇ ਤੇ ਕੱਲ੍ਹ ਬਕਾਇਦਾ ਉਹਦੇ ਲਈ ਸੈਮੀਨਾਰ ਆਯੋਜਿਤ ਕੀਤੇ ਗਏ ਗ੍ਰੈਂਡ ਤਾਜ ਬੈਂਕੁਏਟ ਹਾਲ ਦੇ ਵਿੱਚ। ਕਮਿਊਨਿਟੀ ਦੇ ਵਿੱਚ ਵਿਕਟੋਰੀਆ ਤੋਂ ਉਚੇਚੇ ਤੌਰ ਤੇ ਸਰਦਾਰ ਨਿਰਮਲ ਸਿੰਘ ਵੈਦ ਪੂਰੀ ਟੀਮ ਲੈ ਕੇ, ਕਰਨਲ ਸਾਹਿਬ ਨੂੰ ਨਾਲ ਲੈ ਕੇ ਆਏ। ਦੂਰ ਦੁਰਾਡਿਓਂ ਸੰਗਤਾਂ ਤੇ ਕਮਿਊਨਿਟੀ ਦੀਆਂ ਬੜੀਆਂ ਆਲਾ ਸ਼ਖਸੀਅਤਾਂ ਸੀ ਜਿਹੜੀਆਂ ਉਹ ਉੱਥੇ ਪਹੁੰਚੀਆਂ। ਬਕਾਇਦਾ ਉਸ ਸੈਮੀਨਾਰ ਨੂੰ ਬੜੇ ਪਿਆਰ ਦੇ ਨਾਲ, ਧਿਆਨ ਦੇ ਨਾਲ ਸਰਦਾਰ ਮਨਿੰਦਰ ਸਿੰਘ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਖੀਆਂ ਦਾ ਵਰਣਨ ਦੇ ਕੇ, ਉਹਨਾਂ ਰਾਈਟਰਾਂ ਦਾ ਵਰਣਨ ਦੇ ਕੇ ਕਿ ਕਿਉਂ ਪਹਿਲੀ ਵਿਸਾਖ ਬਣਦੀ ਹੈ, ਜ਼ਿਕਰ ਕੀਤਾ। ਗੁਰਬਾਣੀ ਦੇ ਆਧਾਰ ਦੇ ਉੱਤੇ ਜਿਹੜੀ ਗੱਲਬਾਤ ਬੀਬਾ ਜੀ ਉਚੇਚੇ ਤੌਰ ਦੇ ਉੱਤੇ ਉੱਥੇ ਪਹੁੰਚੇ ਸਨ, ਬੀਬਾ ਜੀ ਪਰਮਿੰਦਰ ਕੌਰ, ਉਹਨਾਂ ਨੇ ਗੁਰਬਾਣੀ ਦੇ ਦ੍ਰਿਸ਼ਟੀਕੋਣ ਤੋਂ ਸਮਝਾਉਣ ਦਾ ਯਤਨ ਕੀਤਾ ਤੇ ਸਰਦਾਰ ਅਤਿੰਦਰਪਾਲ ਸਿੰਘ ਖਾਲਸਾ ਉਹਨਾਂ ਨੇ ਪਿੰਨ ਡ੍ਰੌਪ ਸਾਇਲੈਂਸ ਹੋ ਕੇ ਸੰਗਤ ਨੇ ਉਹਨਾਂ ਨੂੰ ਸੁਣਿਆ, ਜਿਸ ਤਰੀਕੇ ਨਾਲ ਉਹਨਾਂ ਨੇ ਬਿਆਨਿਆ। ਇਹ ਬੜਾ ਵਧੀਆ ਉਪਰਾਲਾ ਸੀ ਕੈਨੇਡੀਅਨ ਸਿੱਖ ਸਟੱਡੀ ਤੇ ਟੀਚਿੰਗ ਸੁਸਾਇਟੀ ਦਾ। ਅੱਜ ਬਕਾਇਦਾ ਗੁਰਦੁਆਰਾ ਸਾਹਿਬ ਸਿੰਘ ਸਭਾ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ, ਕੀਰਤਨ ਦੀਵਾਨ ਸਾਰਾ ਦਿਨ ਸਜਣਗੇ। ਕੱਲ੍ਹ ਨਿਸ਼ਾਨ ਸਾਹਿਬ ਦੀ ਸੇਵਾ ਹੋਈ ਤੇ ਬਕਾਇਦਾ Sanjha Tv ਨੇ ਉੱਥੋਂ ਲਾਈਵ ਵੀ ਪ੍ਰਸਾਰਣ ਉਸ ਦਾ ਕੀਤਾ। ਤੇ ਅੱਜ ਮੈਂ ਬੇਨਤੀ ਕੀਤੀ ਹੈ ਕੈਨੇਡੀਅਨ ਸਿੱਖ ਸਟੱਡੀ ਤੇ ਟੀਚਿੰਗ ਸੁਸਾਇਟੀ ਦੇ ਜਿਹੜੇ ਮੁੱਖ ਸੇਵਾਦਾਰ ਨੇ ਡਾਕਟਰ ਜਗਜੀਤ ਸਿੰਘ ਉਹਨਾਂ ਨੂੰ ਕਿ ਆਓ ਅੱਜ ਦੇ ਦਿਨ ਬਾਰੇ ਸਮੂਹ ਦਰਸ਼ਕ ਦੁਨੀਆ ਭਰ ਦੇ ਵਿੱਚ ਜਿਹੜੇ ਦੇਖ ਰਹੇ ਨੇ ਉਹਨਾਂ ਦੀ ਜਾਣਕਾਰੀ ਲਈ ਦੱਸ ਦਈਏ ਕਿ ਅੱਜ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਕਿਉਂ ਹੈ। ਡਾਕਟਰ ਸਾਹਿਬ, ਦਿਲਾਂ ਦੀ ਸਾਂਝ ਦੇ ਵਿੱਚ Sanjha Tv ਤੇ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭਾਈ kuldeep singh ਜੀ ਤੇ ਸਾਰੇ ਸਮੂਹ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਔਰ ਜਿੱਦਾਂ ਤੁਸੀਂ ਕਿਹਾ, ਸਾਰਿਆਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ।
ਜੀ। ਬਿਲਕੁਲ ਜੀ, Sanjha Tv ਦੀ ਟੀਮ, ਸਾਡੀ ਮੈਨੇਜਮੈਂਟ ਵੱਲੋਂ, ਸਟਾਫ ਵੱਲੋਂ, ਸਾਰੇ ਹੋਸਟਾਂ ਵੱਲੋਂ, ਸਾਡੇ ਸਪਾਂਸਰ ਵੱਲੋਂ ਵੀ ਸਮੂਹ ਲੋਕਾਈ ਨੂੰ ਢੇਰ ਸਾਰੀਆਂ ਵਧਾਈਆਂ। ਤੇ ਅੱਜ ਦੇ ਭਾਵੇਂ ਪ੍ਰੋਗਰਾਮ ਕੁਝ ਹੋਰ ਉਲੀਕੇ ਸੀ, ਪਰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਕਰਕੇ ਅੱਜ ਉਚੇਚੇ ਤੌਰ ਤੇ ਤੁਹਾਨੂੰ ਸੱਦਾ ਦਿੱਤਾ ਹੈ। ਕਈਆਂ ਦੇ ਮਨਾਂ ਦੇ ਵਿੱਚ ਬੜਾ ਭੁਲੇਖਾ ਹੁੰਦਾ ਹੈ ਕਿ ਅੱਜ ਦੇ ਦਿਨ ਵਿਸਾਖੀ ਵਾਲੇ ਦਿਨ ਦਾ ਖਾਲਸਾ ਪੰਥ ਸਾਜਿਆ ਗਿਆ ਸੀ, ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਕਿਵੇਂ ਆ ਗਿਆ? ਕਰੋ ਤਾਂ ਕਲੀਅਰ ਥੋੜ੍ਹਾ ਜਿਹਾ।
ਹਾਂਜੀ, ਪਹਿਲੀ ਗੱਲ ਤਾਂ ਇਹ ਹੈ ਕਿ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਦੇ ਬਾਰੇ ਇਹ ਨਹੀਂ ਕਿ ਅਸੀਂ ਕੋਈ ਲਿਆਂਦਾ ਜਾਂ ਕੁਝ ਕੀਤਾ। ਪਹਿਲੇ ਤਾਂ ਸਭ ਤੋਂ ਅਥੈਂਟੀਕੇਟਡ ਜਿਹੜੇ ਆਮ ਬੰਦੇ ਵੀ ਦੇਖਦੇ ਆ, ਉਹ ਬੇਸ਼ੱਕ ਜਾ ਕੇ ਐਸ ਜੀ ਪੀ ਸੀ ਦੀ ਵੈਬਸਾਈਟ ਤੋਂ ਚੈੱਕ ਕਰ ਲੈਣ, ਆਪ ਚੈੱਕ ਕਰ ਲੈਣ ਕਿ ਗੁਰੂ ਨਾਨਕ ਪਾਤਸ਼ਾਹ ਦਾ ਉੱਥੇ ਗੁਰਪੁਰਬ ਦੀ ਡੇਟ ਜਿਹੜੀ ਲਿਖੀ ਹੋਈ ਹੈ ਪ੍ਰਕਾਸ਼ ਉਤਸਵ ਦੀ, ਉਹ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਲਿਖੀ ਹੋਈ ਹੈ। ਸੋ ਇਹ ਉੱਨੀ ਸੌ ਪੱਚੀ ਤੱਕ ਜਾਂ ਉਸ ਤੋਂ ਪਹਿਲਾਂ ਵੀ ਜਿਹੜਾ ਸ਼ੁਰੂ ਤੋਂ ਹੀ ਵਿੱਚ ਵੀ ਐਸੇ ਦਿਨ ਹੀ ਮਨਾਇਆ ਜਾਂਦਾ ਸੀ,
ਪਹਿਲੀ ਵਿਸਾਖ ਨੂੰ।
ਪਹਿਲੀ ਵਿਸਾਖ। ਪਹਿਲੀ ਵਿਸਾਖ ਨੂੰ ਇਹ ਮੰਨਿਆ ਜਾਂਦਾ ਸੀ ਔਰ ਮਨਾਇਆ ਵੀ ਜਾਂਦਾ ਸੀ। ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਸਾਡੇ ਕੋਲ ਹਿਸਟੋਰੀਕਲ ਰਿਕਾਰਡ ਵੀ ਹੈਗੇ। ਕੱਲ ਜਿੱਦਾਂ ਤੁਸੀਂ ਜ਼ਿਕਰ ਕੀਤਾ, ਕੱਲ ਉਹਦੇ ਵਿੱਚ ਸੈਮੀਨਾਰ ਵਿੱਚ ਵੀ ਜਿਹੜੀਆਂ ਪੰਜ ਪੁਰਾਣੀਆਂ ਜਨਮ ਸਾਖੀਆਂ ਉਹਨਾਂ ਵਿੱਚ ਇਹੀ ਤਰੀਕ ਮਿਲਦੀ ਹੈ। ਭਾਈ ਗੁਰਦਾਸ ਦੀ ਵਾਰ ਦੇ ਵਿੱਚ ਵੀ ਵਿਸੋਏ ਦਾ ਜ਼ਿਕਰ ਹੈ, ਵਿਸਾਖ ਦੇ ਪਹਿਲੇ ਦਿਨ ਦਾ ਜ਼ਿਕਰ ਹੈ। ਸੋ ਸਾਡੇ ਕੋਲ ਸਾਰੇ ਹਿਸਟੋਰੀਕਲ ਤੱਥ ਜਿਹੜੇ ਆ ਉਹ ਇਸ ਥਾਂ ਤੇ ਮਿਲਦੇ ਆ। ਸੋ ਸਮਵੇਅਰ ਵਿੱਚ ਕਿਧਰੇ ਜਦੋਂ ਪੰਜ ਸੌ ਛਪੰਜਾ ਸਾਲਾਂ ਦੇ ਵਿੱਚ ਉਹ ਵੀ ਮਹਾਰਾਜਾ ਰਣਜੀਤ ਸਿੰਘ ਵੇਲੇ ਇਹਦੇ ਵਿੱਚ ਇੱਕ ਥੋੜੀ ਜਿਹੀ ਆਈ ਕਿ ਬਈ ਜਿਹੜਾ ਸੰਤ ਸਿੰਘ ਗ੍ਰੰਥੀ ਸੀ, ਹੈੱਡ ਗ੍ਰੰਥੀ, ਉਹਨੇ ਫੀਲ ਕੀਤਾ ਕਿ ਰਾਮ ਤੀਰਥ ਤੇ ਜੀ ਮੇਲਾ ਬਹੁਤ ਵੱਡਾ ਲੱਗਦਾ ਤੇ ਲੋਕੀ ਬਹੁਤ ਚਲੇ ਜਾਂਦੇ ਆ। ਸੋ ਜੇ ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਕੱਤਕ ਦੀ ਪੂਰਨਮਾਸ਼ੀ ਨੂੰ ਮਨਾ ਲਈਏ ਤਾਂ ਸਾਡੀ ਗੋਲਕ ਚੰਗੀ ਇਕੱਠੀ ਹੋ ਜਾਏਗੀ, ਪੈਸੇ ਇਕੱਠੇ ਹੋ ਜਾਣਗੇ। ਹੁਣ ਇੱਥੇ ਮੈਂ ਸਾਰੀ ਸੰਗਤ ਦੇ ਸਾਹਮਣੇ ਇੱਕ ਬੜੀ ਕਲੀਅਰ ਕਹਿਣਾ, ਸਿੱਖ ਜਿਹੜਾ ਹੈ ਉਹ ਗੁਰਬਾਣੀ ਦਾ ਧਾਰਨੀ ਹੋਣਾ ਚਾਹੀਦਾ। ਉਹਨੇ ਗੁਰਬਾਣੀ ਨੂੰ ਮੰਨਣਾ, ਨਾ ਕਿ ਪੈਸੇ ਨੂੰ ਜਾਂ ਕਿਸੇ ਹੋਰ ਚੀਜ਼ ਨੂੰ। ਸਾਨੂੰ ਹੁਕਮ ਹੈ ਕਿ ਗੁਰਬਾਣੀ ਬਣਨਾ। ਰੋਜ਼ ਸਿੱਖ ਨਿਤਨੇਮ ਵਿੱਚ ਪੜ੍ਹਦਾ, ਕਿਵ ਸਚਿਆਰਾ ਹੋਵੀਐ ਕਿਵ ਕੂੜੇ ਟੁੱਟੇ ਭਾਲ, ਤੇ ਨਾਲ ਹੀ ਪੜ੍ਹਦਾ ਹੁਕਮ ਰਜ਼ਾਈ ਚੱਲਣਾ। ਸੱਚ ਸਚਿਆਰਾ ਬਣਨਾ, ਇਹ ਡੈਫੀਨੇਸ਼ਨ ਸਚਿਆਰੇ ਦੀ ਹੈ ਕਿ ਸਚਿਆਰਾ ਮੈਂ ਕਿੱਦਾਂ ਬਣਨਾ। ਅਸੀਂ ਜੇ ਸੱਚ ਨੂੰ ਛੱਡ ਕੇ ਹੋਰ ਪਾਸੇ ਟੁਰ ਪਾਂਗੇ, ਚਾਹੇ ਸਾਡਾ ਮੋਟਿਵ ਪੋਲੀਟੀਕਲ ਹੋ ਜਾਏ, ਸਾਡੇ ਮੋਟਿਵ ਮਨੀ ਹੋ ਜਾਏ, ਸਾਡਾ ਮੋਟਿਵ ਕੋਈ ਕਿਸੇ ਨੂੰ ਐਕਸਪਲੋਇਟ ਕਰਨਾ ਹੋ ਜਾਏ, ਕਿਸੇ ਵੀ ਤਰੀਕੇ ਦਾ ਮੋਟਿਵ ਹੋ ਜਾਏ, ਗੁਰਬਾਣੀ ਵਿੱਚ ਉਸ ਮੋਟਿਵ ਦਾ ਕੋਈ ਥਾਂ ਨਹੀਂ ਹੈ। ਗੁਰੂ ਮਹਾਰਾਜ ਨੇ ਕੋਈ ਕੁਆਂਟਿਟੀ ਲੈ ਕੇ ਫੈਸਲੇ ਨਹੀਂ ਕੀਤੇ, ਉਹਨਾਂ ਨੇ ਕੁਆਲਿਟੀ ਲੈ ਕੇ ਫੈਸਲੇ ਕੀਤੇ। ਸੱਚ ਤੇ ਸਾਰਾ ਜਿੰਨਾ ਗੁਰੂ ਗ੍ਰੰਥ ਸਾਹਿਬ ਆ ਉਹ ਸੱਚ ਤੇ ਖੜਾ। ਸੋ ਜੇ ਅਸੀਂ ਸੱਚ ਨੂੰ ਛੱਡ ਕੇ ਸਿਰਫ ਪੈਸਿਆਂ ਬਾਰੇ ਵੀ ਡੇਟ ਬਦਲ ਦਿੰਨੇ ਆ, ਹਿਸਟੋਰੀਕਲੀ ਬਦਲ ਦਿੰਨੇ ਆ, ਤੇ ਅਸੀਂ ਕੀ ਕਰ ਰਹੇ ਹਾਂ? ਅਸੀਂ ਗੁਰਬਾਣੀ ਤੇ ਤਾਂ ਗੁਰਬਾਣੀ ਦੇ ਸਿੱਖ ਤਾਂ ਬਣੇ ਹੀ ਨਹੀਂ ਫਿਰ। ਅਸੀਂ ਤਾਂ ਸਿੱਖ ਪੈਸੇ ਦੇ ਬਣ ਗਏ।
ਕਿ ਚਲੋ ਜੀ ਪੈਸਾ ਉਦੋਂ ਜ਼ਿਆਦਾ ਆਉਂਦਾ, ਅਸੀਂ ਕਰ ਲਈਏ।
ਜੀ।
ਸੋ ਇਹ ਕਨਵਰਸ਼ਨ ਜਿਹੜੀ ਹੈ ਸਾਨੂੰ ਬੜੀ ਧਿਆਨ ਨਾਲ ਸੋਚਣੀ ਪਏਗੀ। ਔਰ ਜਿੱਦਾਂ ਦੀ ਸਾਡੇ ਕੋਲੋਂ ਐਗਜ਼ੈਕਟ ਡੇਟਾ ਹੈਗੀਆਂ, ਅਸੀਂ ਕੱਲ ਵੀ ਗੱਲ ਕੀਤੀ ਕਿ ਗੁਰਬਾਣੀ ਹੰਡਰਡ ਪਰਸੈਂਟ ਸੋਲਰ ਕੈਲੰਡਰ ਨੂੰ ਪ੍ਰੋੜਤ ਦਿੰਦੀ ਆ। ਬਾਰਾਂ ਮਾਹ ਦੋਨੋਂ ਗੁਰੂ ਨਾਨਕ ਪਾਤਸ਼ਾਹ ਦੇ ਤੇ ਗੁਰੂ ਅਰਜਨ ਪਾਤਸ਼ਾਹ ਦੇ ਬਾਰਾਂ ਮਾਹ ਹੈ, ਤੇਰਾਂ ਮਾਹ ਨਹੀਂ ਹੈ। ਉਹਦਾ ਕੋਈ ਪੂਰਨਮਾਸ਼ੀ ਨਾਲ, ਕੋਈ ਮੱਸਿਆ ਨਾਲ ਕੋਈ ਲਿੰਕ ਨਹੀਂ ਹੈ।
ਗੁਰਬਾਣੀ 'ਚ ਮਲਮਾਸ ਨਹੀਂ ਹੈ, ਤੇਰਵਾਂ ਮਹੀਨਾ ਜਿਹੜਾ ਇਹਨਾਂ ਨੇ ਪਾਇਆ ਹੈ ਪੰਡਤ ਦੇਵੀ ਦਿਆਲ ਤੋਂ ਪੁੱਛ ਕੇ।
ਤੇਰਵਾਂ ਮਹੀਨਾ ਤੀਜੇ ਸਾਲ ਮਲਮਾਸ ਨਹੀਂ ਹੈ।
ਜੀ ਬਿਲਕੁਲ।
ਤੇ ਦੂਸਰੀ ਗੱਲ, ਜਦੋਂ ਗੁਰਬਾਣੀ ਵਿੱਚ ਪੂਰਨਮਾਸ਼ੀ ਦਾ ਜਾਂ ਕਿਸੇ ਚੀਜ਼ ਦਾ ਕੋਈ ਪੂਰਨਮਾਸ਼ੀ ਹੋ ਹੀ ਲੂਨਰ ਦੀ ਸਕਦੀ ਹੈ। ਇਹ ਤਾਂ ਸਾਰਿਆਂ ਨੂੰ ਪਤਾ ਕਿ ਪੂਰਨਮਾਸ਼ੀ ਚੰਦਰਮਾ ਦੇ ਬੇਸ ਹੈਗੀ ਹੈ। ਮੱਸਿਆ ਤੇ ਪੂਰਨਮਾਸ਼ੀ ਹੋ ਹੀ ਚੰਦਰਮਾ ਤੇ ਸਕਦੀ ਹੈ, ਦੂਜੇ ਤੇ ਤਾਂ ਹੋ ਹੀ ਨਹੀਂ ਸਕਦੀ। ਸੋ ਅਸੀਂ ਸੱਚ ਨਾਲੋਂ ਟੁੱਟ ਕੇ ਹਿਸਟੋਰੀਕਲੀ ਕਿਸੇ ਹੋਰ ਫੈਕਟਰਸ ਨੂੰ ਲੈ ਕੇ, ਕੋਈ ਵੀ ਫੈਕਟਰਸ, ਮੈਂ ਸਾਰਿਆਂ ਨੂੰ ਕਹੂੰਗਾ ਕਿ ਪਲੀਜ਼ ਕੱਤਕ ਕੇ ਵਿਸਾਖ, ਕਰਮ ਸਿੰਘ ਹਿਸਟੋਰੀਅਨ ਦੀ ਕਿਤਾਬ ਆਮ ਅਵੇਲੇਬਲ ਹੈ, ਹਰ ਥਾਂ ਤੇ ਅਵੇਲੇਬਲ ਹੈ। ਸੁਸਾਇਟੀ ਜੇ ਨਹੀਂ ਅਵੇਲੇਬਲ ਤਾਂ ਸੁਸਾਇਟੀ ਨੂੰ ਸਾਨੂੰ ਕੰਟੈਕਟ ਕਰੋ, ਅਸੀਂ ਪ੍ਰੋਵਾਈਡ ਵੀ ਕਰਾਂਗੇ।
ਓਕੇ।
ਸੋ ਜੇ ਉਹ ਪੜ੍ਹੀ ਜਾਏ, ਉਹ ਉੱਨੀ ਸੌ ਤੀਹ ਵਿੱਚ ਲਿਖੀ ਗਈ ਹੈ, ਇਹ ਨਹੀਂ ਕਿ ਅੱਜ ਲਿਖੀ ਹੋਈ ਹੈ, ਬੜੀ ਪੁਰਾਣੀ ਲਿਖੀ ਹੋਈ ਹੈ। ਇਹਦੇ ਬਾਰੇ ਪੂਰਾ ਡਿਟੇਲ ਲਿਖਿਆ ਹੋਇਆ। ਕਾਹਨ ਸਿੰਘ ਨਾਭਾ ਜੀ ਨੇ ਇਹ ਡੇਟ ਦਿੱਤੀ ਹੈ। ਹੁਣ ਅਸੀਂ ਉਹਨਾਂ ਨੂੰ ਤਾਂ ਨਹੀਂ ਨਾ ਕਹਿ ਸਕਦੇ ਕਿ ਬਈ ਇਹ ਕਿੱਥੋਂ ਤੁਸੀਂ ਡੇਟ ਦਿੱਤੀ, ਉਹਨਾਂ ਕੋਲ ਤਾਂ ਜੋ ਡੇਟਾਂ ਸੀਗੀਆਂ ਉਹੀ ਦਿੱਤੀਆਂ। ਸੋ ਜਦੋਂ ਇਹ ਸਾਰੇ ਪ੍ਰੂਫ ਹੈਗੇ ਆ ਸਾਡੇ ਕੋਲ ਔਰ ਅਸੀਂ ਦੇਖਦੇ ਪਏ ਹਾਂ ਕਿ ਬਈ ਹਿਸਟੋਰੀਕਲੀ ਸਾਡੇ ਕੋਲ ਫੈਕਟ ਹੈਗੇ ਆ, ਤੇ ਅਸੀਂ ਕਿਉਂ ਨਹੀਂ ਅਸੀਂ ਮਨਾਉਂਦੇ ਪਏ? ਇਹ ਬੜਾ ਵੱਡਾ ਕੁਐਸਚਨ ਹੈ ਕਿ ਸਿੱਖ ਸੱਚ ਦਾ ਪੁਜਾਰੀ ਹੋ ਕੇ, ਮੈਨੂੰ ਨਹੀਂ ਸਮਝ ਆਉਂਦੀ ਕਦੋਂ ਤੋਂ ਟ੍ਰੈਡੀਸ਼ਨਲ ਜਾਂ ਪੈਸੇ ਦਾ ਜਾਂ ਕੋਈ ਵੀ ਹੋਰ ਫੈਕਟਰ, ਕੋਈ ਵੀ ਹੋਰ ਕਿਸੇ ਬਿਪਰਵਾਦ ਦੇ ਵਿੱਚ ਆ ਕੇ, ਬਿਪਰਵਾਦ ਵਿੱਚੋਂ ਤਾਂ ਗੁਰੂ ਮਹਾਰਾਜ ਨੇ ਕੱਢਿਆ ਸਾਨੂੰ, ਅਸੀਂ ਉਸੇ ਬਿਪਰਵਾਦ ਦੇ ਵਿੱਚ ਆਪਣੇ ਆਪ ਨੂੰ ਸਮੋਈ ਜਾਂਦੇ ਹਾਂ, ਇੰਗੇਜ ਕਰ ਲੈਂਦੇ ਹਾਂ।
ਜੀ। ਅਸਲ 'ਚ ਡਾਕਟਰ ਸਾਹਿਬ ਮੈਨੂੰ ਇਉਂ ਲੱਗਦਾ ਹੈ ਕਿ ਸਿੱਖ ਜਿਸ ਦਿਨ ਦਾ ਬੇਪਰਵਾਦ ਨਹੀਂ ਗੋਲਕ ਦਾ ਪੁਜਾਰੀ ਬਣਿਆ, ਮਾਫ ਕਰਨਾ, ਜਿਸ ਦਿਨ ਦਾ ਗੋਲਕ ਦਾ ਪੁਜਾਰੀ ਬਣਿਆ ਨਾ, ਉਹ ਆਪਣੇ ਸਿਧਾਂਤਾਂ ਨੂੰ ਤਿਲਾਂਜਲੀ ਦੇ ਗਿਆ। ਜੇ ਗਿਆਨੀ ਸੰਤ ਸਿੰਘ ਦਾ ਭੱਠਾ ਨਾ ਬਹਿੰਦਾ ਗੋਲਕ ਕਰਕੇ, ਤੇ ਅੱਜ ਸਾਰੀ ਦੁਨੀਆ ਨੇ ਜਿਹੜਾ ਅਸਲ ਦਿਨ ਹੈ, ਕਿਉਂਕਿ ਇਹ ਵਿਦਵਾਨ ਦਸ਼ਮੇਸ਼ ਪਾਤਸ਼ਾਹ ਤੋਂ ਵੀ ਵੱਧ ਸਿਆਣੇ ਬਣਨਾ ਚਾਹੁੰਦੇ ਆ। ਦਸ਼ਮੇਸ਼ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਵਿਸਾਖੀ ਦਾ ਦਿਨ ਕਿਉਂ ਚੁਣਿਆ ਸੀ, ਬਹੁਤੇ ਲੋਕਾਂ ਨੂੰ ਨਹੀਂ ਗਿਆਨ।
ਇਹਦਾ ਕਾਰਨ ਇਹੀ ਸੀ ਕਿ ਉਸ ਦਿਨ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਵਾਲੇ ਦਿਨ ਹਮੇਸ਼ਾ ਹੀ ਇਕੱਠ ਹੁੰਦਾ ਸੀ ਤੇ ਉਸ ਦਿਨ ਉਹਨਾਂ ਨੇ ਇਕੱਠ ਕੀਤਾ। ਹੁਣ ਉੱਨੀ ਸੌ ਪੱਚੀ ਦੇ ਵਿੱਚ ਪਹਿਲੀ ਵਾਰੀ ਹੋਇਆ, ਡਾਕਟਰ ਸਾਹਿਬ, ਪਹਿਲੀ ਵਾਰੀ ਕਿ ਨਨਕਾਣਾ ਸਾਹਿਬ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਕੱਤਕ ਦੀ ਪੁੰਨਿਆ ਨੂੰ ਮਨਾਇਆ ਗਿਆ ਪਹਿਲੀ ਵਾਰੀ। ਇੱਕ ਵਾਰੀ ਆ ਹੁਣ ਅੱਜ ਕੱਲ੍ਹ ਚੁਪਹਿਰੇ ਚੱਲਦੇ ਆ ਨਾ, ਗੁਰੂ ਇਕਬਾਲ ਸਿੰਘ ਕੌਲਾਂ ਵਾਲੇ ਨੇ ਸ਼ੁਰੂ ਕੀਤੇ ਸੀ ਨਾ, ਤੇ ਆ ਹੁਣ ਦੁਨੀਆ ਭਰ ਦੇ ਵਿੱਚ ਫੈਲ ਗਈ ਹੈ ਬਿਮਾਰੀ, ਪੂਰੀ ਦੁਨੀਆ ਭਰ ਦੇ ਵਿੱਚ। ਕਹਿੰਦੇ ਜੀ ਚੁਪਹਿਰਾ ਕੱਟਣਾ, ਹੁਣ ਪਹਿਲਾਂ ਕਰਨਾ ਸੀ, ਹੁਣ ਕੱਟਣ ਲੱਗ ਪਏ। ਯਾਨੀ ਕਿ ਕਿਵੇਂ ਸੱਤਿਆਨਾਸ਼ ਕੀਤਾ ਜਾ ਰਿਹਾ ਸਿੱਖ ਕੌਮ ਦਾ, ਇਹਨਾਂ ਵਹਿਮਾਂ ਭਰਮਾਂ ਪਖੰਡਾਂ ਜਾਦੂ ਟੂਣੇ ਆ ਚਲੀਸਾ ਕੱਟਣਾ, ਇਹ ਸਾਰੇ 'ਚ ਫਸਾਇਆ ਗਿਆ। ਪਰ ਖੁਸ਼ੀ ਦੀ ਗੱਲ, ਸੌ ਵਰਿਆਂ ਬਾਅਦ ਅੱਜ ਨਨਕਾਣਾ ਸਾਹਿਬ ਦੇ ਵਿੱਚ ਮੈਂ ਤੁਹਾਨੂੰ ਕੁਝ ਝਲਕੀਆਂ ਦਿਖਾਉਣਾ। ਸਰਦਾਰ ਤਰਬੇਦੀ ਸਿੰਘ ਇੰਗਲੈਂਡ ਤੋਂ ਉੱਥੇ ਗਏ ਹੋਏ ਨੇ ਔਰ ਸਰਦਾਰ ਇੰਦਰ ਮੋਹਨ ਸਿੰਘ ਜਿਹੜੇ ਨੇ ਸ਼ਿਕਾਗੋ ਤੋਂ, ਉਹ ਆਪਣਾ ਜਥਾ ਲੈ ਕੇ ਪਹੁੰਚੇ ਹੋਏ ਨੇ। ਇੰਗਲੈਂਡ ਤੋਂ ਵੱਡੀ ਤਾਦਾਦ ਦੇ ਵਿੱਚ, ਜਰਮਨੀ ਤੇ ਆਸਟ੍ਰੇਲੀਆ ਤੋਂ ਸਿੱਖ ਗਏ ਨੇ। ਬਕਾਇਦਾ ਬੜੀ ਸੁੰਦਰ ਇੱਕ ਪਾਲਕੀ ਤਿਆਰ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਰੂਪ ਲਿਜਾ ਕੇ ਫੁੱਲਾਂ ਨਾਲ ਸਜਾਈ ਹੋਈ ਪਾਲਕੀ ਤੇ ਰਾਤ ਨੂੰ ਬਕਾਇਦਾ ਉੱਥੇ ਆਤਿਸ਼ਬਾਜ਼ੀ ਕੀਤੀ ਗਈ। ਬੜਾ ਵਧੀਆ ਲੱਗਾ ਕਿ ਸਰਦਾਰ ਤਰਬੇਦੀ ਸਿੰਘ ਹੁਣੀ ਇਸੇ ਕਰਕੇ ਬੇਨਤੀ ਕਰਦੇ ਨੇ, ਭਾਈ ਵਿਦੇਸ਼ੀ ਸਿੱਖਾਂ ਨੇ ਜਦੋਂ ਵੀ ਪਾਕਿਸਤਾਨ ਜਾਣਾ ਹੈ, ਨਨਕਾਣਾ ਸਾਹਿਬ ਵਿਸਾਖੀ ਵਾਲੇ ਦਿਨ ਜਾਣ, ਤਾਂ ਜੋ ਆਪਾਂ ਵੱਡੀ ਤਾਦਾਦ ਦੇ ਵਿੱਚ ਇਕੱਠੇ ਹੋ ਕੇ ਨਾਲੇ ਵਿਸਾਖੀ ਮਨਾਈਏ, ਨਾਲੇ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਈਏ। ਇਸ ਕਰਕੇ ਉਸ ਦਿਨ ਗੁਰਦੁਆਰਾ ਸਾਹਿਬ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਲੋਕਾਂ ਨੇ ਆਤਿਸ਼ਬਾਜ਼ੀ ਕੀਤੀ ਤਾਂ ਜੋ ਅਸੀਂ ਚੇਤੇ ਕਰ ਸਕੀਏ ਕਿ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਹੈ। ਸੌ ਵਰਿਆਂ ਬਾਅਦ ਪਾਕਿਸਤਾਨ ਵਾਲੇ ਤਾਂ ਵਾਪਸ ਮੁੜੇ ਆਏ, ਪਤਾ ਨਹੀਂ ਸਾਡੇ ਵਾਲੇ ਕਦੋਂ ਮੁੜਨਗੇ।
ਨਹੀਂ, ਇਹ ਨਹੀਂ ਗੱਲ ਮੁੜਨਗੇ ਨਹੀਂ। ਅਸੀਂ ਇੱਥੇ ਦੇਖਦੇ ਹਾਂ ਵੈਂਕੂਵਰ ਵਿੱਚ ਸਿੰਘ ਸਭਾ ਵਾਲੇ ਮੁੜ ਹੀ ਆਏ ਆ ਨਾ।
ਹਾਂਜੀ ਹਾਂਜੀ।
ਸੋ ਇਹ ਦੀ ਗੱਲ ਨਹੀਂ ਹੈ ਕਿ ਮੁੜ ਨਹੀਂ ਆਉਂਦੇ। ਜਿਹਨੂੰ ਸਮਝ ਆਏ, ਜਿਹੜਾ ਸਿੱਖ ਆਪਣਾ ਭਾਂਡਾ ਧੋਣ ਲਈ ਤਿਆਰ ਹੋ ਜਾਏ,
ਜੀ ਜੀ ਜੀ,
ਭਾਂਡਾ ਧੋ ਕੇ ਦੁੱਧ ਕੱਢਣ ਜਾਣਾ ਗੁਰੂ ਮਹਾਰਾਜ ਦੀ ਇੰਸਟਰਕਸ਼ਨ ਦਾ। ਸੋ ਜੇ ਭਾਂਡਾ ਧੋਣ ਦਾ ਮਤਲਬ ਹੈ ਕਿ ਜੇ ਸਾਡੇ ਵਿੱਚ ਜਿਹੜੇ ਵਹਿਮ ਭਰਮ, ਜਿਹੜੇ ਵਿਪਰਵਾਦ ਜੋ ਵੀ ਸਾਡੇ ਵਿੱਚ ਫਸਿਆ, ਉਹਨੂੰ ਕੱਢ ਕੇ ਅਸੀਂ ਓਪਨ ਮਾਈਂਡ ਨਾਲ ਸੱਚ ਨਾਲ ਜੁੜਦੇ ਹੋਏ ਅਸੀਂ ਉੱਥੇ ਤੱਕ ਪਹੁੰਚਣਾ। ਇਹ ਠੀਕ ਹੈ ਕਿ ਸਾਨੂੰ ਜੇ ਸਾਡੇ ਬਜ਼ੁਰਗਾਂ ਨੇ ਜਾਂ ਕਿਸੇ ਨੇ ਸਾਨੂੰ ਟ੍ਰੈਡੀਸ਼ਨਸ ਨੇ ਉਹ ਸੱਚ ਨਹੀਂ ਦੱਸਿਆ, ਤੇ ਕਦੀ ਸੱਚ ਸਾਨੂੰ ਪਤਾ ਲੱਗ ਜਾਂਦਾ।
ਉਹ ਸਾਡੇ ਕੋਲ ਵਿਦ ਪ੍ਰੂਫ ਹੋ ਜਾਂਦੇ ਆ। ਇਹ ਨਹੀਂ ਮੈਂ ਕਹਿੰਦਾ ਸੱਚ ਕਿਸੇ ਦੇ ਕਹਿਣ ਤੇ ਮੰਨੋ, ਸੱਚ ਦਾ ਫੈਕਟਸ ਆ। ਔਰ ਇੱਕ ਗੱਲ ਮੈਂ ਬੜੀ ਕਲੀਅਰ ਕਰ ਦਵਾਂ, ਹਿਸਟਰੀ ਦੇ ਵਿੱਚ ਸੱਚ ਲੱਭਣਾ ਬਹੁਤ ਔਖਾ ਹੁੰਦਾ, ਝੂਠ ਨੂੰ ਕਿਸੇ ਤਰੀਕੇ ਨਾਲ ਕ੍ਰੀਏਟ ਕਰਨਾ ਬੜਾ ਆਸਾਨ ਹੈ। ਮੈਂ ਇਹਦੀ ਇੱਕ ਸਿੰਪਲ ਪਾਸਿੰਗ ਰੈਫਰੈਂਸ ਦਿੰਦਾ, ਦੁਨੀਆ ਵਿੱਚ ਜਿੰਨੇ ਨਾਵਲ ਲਿਖੇ ਜਾਂਦੇ ਆ, ਫਿਕਸ਼ਨ ਦੇ ਵਿੱਚ ਸਟੋਰੀ ਬੁੱਕਸ ਲਿਖੀਆਂ ਜਾਂਦੀਆਂ, ਉਹ ਸੱਚ ਦੀਆਂ ਕਿਤਾਬਾਂ ਨਾਲੋਂ ਕਈ ਗੁਣਾ ਜ਼ਿਆਦਾ।
ਅੱਛਾ।
ਇਹਦਾ ਮਤਲਬ ਫਿਕਸ਼ਨ ਕਿੰਨੀ ਕਿੰਨੀ ਪਪੂਲਰ ਹੈ।
ਜੀ ਜੀ ਜੀ।
ਤੁਸੀਂ ਇਹ ਦੱਸੋ ਕਿ ਕਿੰਨੀਆਂ ਜਿੰਨੀਆਂ ਫਿਲਮਾਂ ਬਣਦੀਆਂ, ਜਿੰਨੀ ਸਾਡੇ ਸੀਰੀਅਲ, ਜਿੰਨਾ ਮੀਡੀਆ ਚੱਲਦਾ, ਉਹ ਫਿਕਸ਼ਨ ਤੇ ਚੱਲਦਾ ਨਾ। ਕਿੰਨੀਆਂ ਡਾਕੂਮੈਂਟਰੀਜ਼ ਹੈਗੀਆਂ ਜਿਹੜੀਆਂ ਸੱਚ ਤੇ ਚੱਲ ਰਹੀਆਂ। ਡਾਕੂਮੈਂਟਰੀਜ਼ ਵਰਸਸ ਕਮਰਸ਼ੀਅਲ ਫਿਲਮ ਦਾ ਇਹਨਾਂ ਦਾ ਕੰਪੈਰੀਜ਼ਨ ਕਰੀਏ ਤਾਂ ਕਿੰਨਾ ਇਹਦਾ ਮਤਲਬ ਜਿਹੜੀਆਂ ਕਹਾਣੀਆਂ ਤੇ ਫਿਕਸ਼ਨ ਤੇ ਲੋਕੀ ਜ਼ਿਆਦਾ ਦੇਖਦੇ ਆ, ਪਰ ਡਾਕੂਮੈਂਟਰੀਜ਼ ਜਾਂ ਜਿਹੜੀ ਸੱਚ ਆ ਉਹਨੂੰ ਵੀ ਮੰਨਣ ਵਾਲੇ ਹੈਗੇ ਆ। ਇਹ ਨਹੀਂ ਕਿ ਉਹਨੂੰ ਮੰਨਣ ਵਾਲੇ ਬਿਲਕੁਲ ਖਤਮ ਹੋ ਗਏ, ਮੰਨਦੇ ਆ ਔਰ ਕਈ ਉਹਨੂੰ ਐਪਰੀਸ਼ੀਏਟ ਵੀ ਕਰਦੇ ਆ। ਸੋ ਸੱਚ ਦੀ ਐਪਰੀਸ਼ੀਏਸ਼ਨ ਹੋਏਗੀ, ਇੱਕ ਸਟੇਜ ਤੇ ਹੋਣੀ, ਅਲਟੀਮੇਟਲੀ ਕਰਨੀ ਪੈਣੀ ਹੈ। ਕਿਉਂਕਿ ਭਾਵੇਂ ਜੇ ਮੈਂ ਈਵਨ ਚਰਚ ਤੇ ਗਲੀਲੀਓ ਦੀ ਗੱਲ ਲੈ ਲਾਂ, ਗਲੀਲੀਓ ਨੇ ਕਿਹਾ ਤੇ ਚਰਚ ਨੇ ਮਨਾ ਕਰ ਦਿੱਤਾ। ਚਰਚ ਟ੍ਰੈਡੀਸ਼ਨਲ ਸੀ, ਚਰਚ ਵਿਪਰੀਤ ਸੀਗਾ, ਗਲੀਲੀਓ ਫੈਕਚੁਅਲ ਸੀਗਾ, ਪਰ ਤਿੰਨ ਸੌ ਸਾਲ ਬਾਅਦ ਅਲਟੀਮੇਟਲੀ ਮੰਨਣਾ ਪਿਆ ਨਾ।
ਬਿਲਕੁਲ ਬਿਲਕੁਲ।
ਸੋ ਮੰਨਣਾ ਤੇ ਸੱਚ ਨੂੰ ਹੀ ਪੈਣਾ। ਬਾਬੇ ਨੇ, ਗੁਰਬਾਣੀ ਨੇ ਜਿਹੜਾ ਸਾਨੂੰ ਸੱਚ ਦ੍ਰਿੜ ਕਰਾਇਆ, ਤੇ ਮੁੰਦਾਵਣੀ ਵਿੱਚ ਜਦੋਂ ਸਪੈਸ਼ਲੀ ਲਿਖਿਆ ਥਾਲ ਵਿੱਚ ਤਿੰਨ ਵਸਤੂ ਪਈ ਹੈ, ਪਹਿਲਾ ਕਿਹੜਾ? ਸੱਤ। ਇਹਦਾ ਮਤਲਬ ਫੈਕਟ, ਸੱਚ ਤੇ ਖੜੇ ਹੋਣਾ,
ਸਤ ਸੰਤੋਖ,
ਸੰਤੋਖ, ਫਿਰ ਵਿਚਾਰੋ। ਇਹਦਾ ਮਤਲਬ ਸੱਤ ਤੇ ਅਲਟੀਮੇਟਲੀ ਤਾਂ ਖੜਾ ਹੋਣਾ ਹੀ ਪੈਣਾ। ਉਹ ਠੀਕ ਹੈ ਕਿ ਸਾਡੀ ਜਨਰੇਸ਼ਨ ਕਿੱਥੇ ਤੱਕ ਖੜੀ ਹੁੰਦੀ ਹੈ, ਅਗਲੀ ਜਨਰੇਸ਼ਨ ਆਪਣੇ ਆਪ ਕਲੀ ਕਰਵਾਏਗੀ। ਆਫਟਰ ਆਲ ਚੇਂਜ ਤਾਂ ਆਂਦੀ ਪਈ ਆ ਨਾ। ਤੁਸੀਂ ਜਿਹੜੀ ਇਹ ਚੇਂਜ ਦੀ ਗੱਲ ਕੀਤੀ, ਜੋ ਵੀ ਤ੍ਰਿਵੇਦੀ ਸਿੰਘ ਜੀ ਨੇ ਨਨਕਾਣਾ ਸਾਹਿਬ ਵੀ ਦੱਸਿਆ, ਦਾ ਮਤਲਬ ਚੇਂਜ ਆਈ ਹੈ ਨਾ, ਫੈਕਟ ਤੇ ਆਈ ਹੈ ਨਾ। ਇਹ ਜਿਹੜਾ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਜਾਂ ਕੱਲ ਕੀਤਾ ਜਾਂ ਹੋਰ ਥਾਵਾਂ ਤੇ ਵੀ ਕਈ ਥਾਵਾਂ ਤੇ ਪ੍ਰੋਗਰਾਮ ਹੋ ਰਹੇ ਆ, ਉਹ ਸੱਚ ਦੀ ਖੋਜ ਦੇ ਵਿੱਚੋਂ ਨਿਕਲ ਰਹੇ ਆ।
ਪਰ
ਲੋਕਾਂ ਦਾ ਵਿਸ਼ਵਾਸ ਸੱਚ ਤੇ ਆ, ਉਸ ਤੇ ਆ ਰਹੇ ਆ।
ਪਰ ਇੱਕ ਗੱਲ ਦੀ ਤਾਂ ਡਾਕਟਰ ਸਾਹਿਬ ਬੜੀ ਖੁਸ਼ੀ ਹੈ ਕਿ ਸ਼੍ਰੋਮਣੀ ਕਮੇਟੀ ਆਪਣਾ ਲਿਖਿਆ ਪੜ੍ਹ ਨਹੀਂ ਸਕੀ। ਮਾਫ ਕਰਨਾ, ਤੁਸੀਂ ਹੁਣੇ ਕਿਹਾ, ਸ਼ੁਰੂ 'ਚ ਕਿਹਾ ਸੀ ਨਾ ਕਿ ਸ਼੍ਰੋਮਣੀ ਕਮੇਟੀ ਦੀ ਵੈਬਸਾਈਟ ਤੇ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਹੈ।
ਹਾਂਜੀ,
ਮੇਰਾ ਖਿਆਲ ਹੈ ਮਾਫ ਕਰਨਾ ਮੈਂ ਗਲਤ ਨਹੀਂ ਕਹਿ ਰਿਹਾ, ਉਹਨਾਂ ਦੀ ਵੈਬਸਾਈਟ ਮੁਤਾਬਕ ਕਹਿ ਰਿਹਾ ਕਿ ਕੋਈ ਵੀ ਪੰਜਾਂ ਤਖਤਾਂ ਦਾ ਜਥੇਦਾਰ, ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਦੇ ਮੈਂਬਰ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਅਕਾਲੀ ਦਲ ਦਾ ਕੱਲ੍ਹ ਫਿਰ ਦੁਬਾਰਾ ਧੱਕੇ ਨਾਲ ਬਣਿਆ ਪ੍ਰਧਾਨ, ਜਾਂ ਫਿਰ ਜਿੰਨੇ ਮੈਂਬਰ ਨੇ, ਸ਼ਾਇਦ ਉਹਨਾਂ ਚੋਂ ਕੋਈ ਵੀ ਪੜ੍ਹਿਆ ਲਿਖਿਆ ਵਿਅਕਤੀ ਨਹੀਂ, ਸਿੱਖ ਨਹੀਂ, ਜਿਹੜਾ ਸ਼੍ਰੋਮਣੀ ਕਮੇਟੀ ਦੀ ਵੈਬਸਾਈਟ ਪੜ੍ਹ ਕੇ ਤੁਹਾਡੇ ਵਾਂਗ ਹਿੰਮਤ ਕਰ ਸਕੇ, ਤੁਹਾਡੇ ਵਾਂਗ ਕਿ ਨਹੀਂ, ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਪਹਿਲੀ ਵਿਸਾਖ ਦਾ ਹਮੇਸ਼ਾ ਰਿਹਾ। ਸਿਰਫ ਕੇਸਾਧਾਰੀ ਬਾਹਮਣ ਜਦੋਂ ਕਬਜ਼ਾ ਆ ਕੇ ਕੀਤਾ, ਉਸ ਤੋਂ ਬਾਅਦ ਕੇਸਾਧਾਰੀ ਬਾਹਮਣ ਦਾ ਕਬਜ਼ਾ ਗਿਆ ਨਹੀਂ ਅੱਜ ਤੱਕ। ਭਾਵੇਂ ਲਿਖ ਤਾਂ ਦਿੱਤਾ ਉੱਤੇ, ਪਰ ਪੜ੍ਹਨ ਵਾਸਤੇ ਪੰਡਤ ਦੇਵੀ ਦਿਆਲ ਸ਼ਰਮੇ ਨੂੰ ਮੰਗਾਉਣਾ ਪੈਂਦਾ ਹੈ, ਜਿਹੜਾ ਖਾਲਸਾ ਹੀਰਾ ਜਯੰਤੀ ਦਾ ਰਾਈਟਰ ਹੈ, ਉਹਨੂੰ ਪੁੱਛਣਾ ਪੈਂਦਾ ਕਿ ਕਮੇਟੀ ਦੀ ਵੈਬਸਾਈਟ ਤੇ ਤੇ ਲਿਖਿਆ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ, ਪੰਡਤ ਜੀ ਤੁਸੀਂ ਦੱਸੋ ਸਾਡੇ ਬਾਪੂ ਦਾ ਜਨਮ ਦਿਨ ਕਦੋਂ ਆਉਣਾ ਹੈ? ਐਤਕੀ ਮੈਨੂੰ ਲੱਗਦਾ ਦਸ਼ਮੇਸ਼ ਪਾਤਸ਼ਾਹ ਦਾ ਖੌਰੇ ਉਹਨਾਂ ਨੇ ਮਨਾਉਣਾ ਹੀ ਨਹੀਂ। ਅਗਲੀ ਵਾਰੀ ਗੁਰੂ ਨਾਨਕ ਪਾਤਸ਼ਾਹ ਦਾ ਪੁੱਛਣਗੇ ਕਿ ਕਿਸ ਦਿਨ, ਪੁੱਛ ਕੇ ਦੱਸਣਗੇ। ਫਿਰ ਇਹੋ ਜਿਹੀ ਕੌਮ ਨੂੰ, ਇਹੋ ਜਿਹੇ ਕੌਮ ਦੇ ਲੀਡਰਾਂ ਨੂੰ ਜਿਹੜੇ ਕੋਰੇ ਅਨਪੜ੍ਹ, ਮੈਂ ਇਸ ਕਰਕੇ ਕੋਰੇ ਅਨਪੜ੍ਹ ਆਖਿਆ, ਡਾਕਟਰ ਸਾਹਿਬ ਵੈਬਸਾਈਟ ਤੇ ਲਿਖਿਆ ਹੈ, ਮੈਂ ਤੁਹਾਨੂੰ ਸਕਰੀਨ ਦਿਖਾ ਦਿੰਦਾ, ਵੈਬਸਾਈਟ ਦੇ ਉੱਤੇ ਲਿਖਿਆ ਕਿ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਚੌਦਾਂ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਹੈ।
ਨਹੀਂ ਬਿਲਕੁਲ।
ਜੇ ਇਹਨਾਂ ਢਾਈ ਤਿੰਨ ਸੌ ਲੋਕਾਂ ਤੋਂ ਪੜ੍ਹ ਨਹੀਂ ਹੁੰਦਾ, ਫਿਰ ਜ਼ਰੂਰ ਪ੍ਰਾਇਮਰੀ ਸਕੂਲ ਦੇ ਵਿੱਚ ਜਾ ਕੇ ਦਾਖਲਾ ਲੈਣਾ ਪੈਣਾ ਹੈ। ਹੁਣ ਇਹ ਨਾ ਹੋਵੇ, ਕਿਉਂਕਿ ਤਾਕਤਾਂ ਵੱਡੀਆਂ ਬੈਠੀਆਂ ਨੇ ਉੱਥੇ, ਕਿ ਆਪਣੇ ਗੱਲ ਕਰਨ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਇੱਕ ਕੱਤਕ ਦੀ ਪੁੰਨਿਆ ਕਰ ਦੇਣ, ਕਿਉਂਕਿ ਸਾਰਾ ਕੁਝ ਉਹਨਾਂ ਦੇ ਹੱਥਾਂ 'ਚ। ਮੈਂ ਭੱਟੀ ਸਾਹਿਬ ਨਾਲ ਖਬਰਾਂ ਦੀ ਗੱਲ ਸਵੇਰੇ ਕਰਦਾ ਸੀ, ਮੈਂ ਕਿਹਾ ਵੀ ਸ਼੍ਰੋਮਣੀ ਕਮੇਟੀ ਦਾ ਮਾਲਕ ਵੀ ਉਹੀ, ਅਕਾਲ ਤਖਤ ਦਾ ਮਾਲਕ ਵੀ ਉਹੀ, ਤੇ ਅਕਾਲੀ ਦਲ ਬਾਦਲ ਦਾ ਮਾਲਕ ਵੀ ਉਹੀ, ਕੁਝ ਵੀ ਕਰ ਸਕਦੇ ਆ। ਕੀ ਸੁਨੇਹਾ ਅਖੀਰ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਅੱਜ ਦੇ ਦਿਨ?
ਦੇਖੋ ਜੀ, ਸਾਰੇ ਵੈਸੇ ਤਾਂ ਤੁਸੀਂ ਗੱਲ ਸਾਰੀ ਖੋਲ ਦਿੱਤੀ, ਪਤਾ ਸਭ ਨੂੰ ਹੈਗਾ। ਜਿਹੜੀ ਪਹਿਲੀ ਗੱਲ ਤੁਸੀਂ ਖੋਲੀ ਸੀ ਸੰਤ ਸਿੰਘ ਬਾਰੇ ਕਿ ਗੋਲਕ ਦਾ, ਹੁਣ ਦੋ ਦੋ ਦਿਨ ਜੇ ਮਨਾ ਲਈਏ ਤਾਂ ਦੋ ਗੋਲਕਾਂ ਇਕੱਠੀਆਂ ਹੋ ਗਈਆਂ, ਡਬਲ ਹੋ ਗਿਆ।
ਜੀ।
ਇੱਕ ਵਿਸਾਖੀ ਦੀ, ਇੱਕ ਕੱਤਕ ਦੀ ਪੂਰਨਮਾਸ਼ੀ। ਸੋ ਆਈਡੀਆ ਉੱਥੇ ਹੀ ਚੱਲ ਰਿਹਾ ਕਿ ਆਈਡੀਆ ਸਾਰੇ ਗੁਰਦੁਆਰਿਆਂ 'ਚ ਪੈਸੇ ਇਕੱਠੇ ਕਰਨ ਦਾ ਚੱਲ ਰਿਹਾ।
ਜਿੰਨੀ ਸੈਲੀਬ੍ਰੇਸ਼ਨ ਕਰੀਏ ਉਨੇ ਪੈਸੇ ਆਉਣਗੇ। ਸੋ ਅਸੀਂ ਇਹ ਨਹੀਂ ਕਿ ਸਾਰਿਆਂ ਨੂੰ, ਜਦੋਂ ਤੁਸੀਂ ਉਹਨਾਂ ਨਾਲ ਪ੍ਰਾਈਵੇਟਲੀ ਬੈਠਦੇ ਹੋ, ਉਹਨਾਂ ਨੂੰ ਪਤਾ ਹੈ ਸਾਰੀ ਗੱਲ ਦਾ, ਇਹ ਨਹੀਂ ਕਿ ਉਹ ਪੜ੍ਹੇ ਲਿਖੇ ਨਹੀਂ ਆ, ਸਭ ਕੁਝ ਪਤਾ ਉਹਨੂੰ।
ਅੱਛਾ, ਪੜ੍ਹੇ ਲਿਖੇ ਹੈਗੇ, ਆਪਾਂ ਪੜ੍ਹ ਨਹੀਂ ਸਕਦੇ
ਉਹ ਨੀਅਤ ਨਹੀਂ ਹੈ। ਜਦੋਂ ਨੀਅਤ ਹੋਏਗੀ, ਜਦੋਂ ਅਸੀਂ ਸਿੱਖ ਬਣ ਕੇ, ਗੁਰੂ ਦੇ ਸਿੱਖ ਬਣ ਕੇ ਗੁਰਬਾਣੀ ਪੜ੍ਹਨ ਦੀ ਕੋਸ਼ਿਸ਼ ਕਰਾਂਗੇ, ਸੱਚ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੇ, ਸੱਚ ਤੇ ਪਹਿਰਾ ਦਿਆਂਗੇ, ਫਿਰ ਸਾਨੂੰ ਅਸੀਂ ਜਿਹੜੇ ਪੁਰਾਣੇ ਸ਼ਹੀਦ ਸਿੰਘਾਂ ਵਾਕਣ ਬਿਲਕੁਲ ਸਟੈਂਡ ਲੈ ਸਕਾਂਗੇ। ਭਾਵੇਂ ਉਹ ਸਟੈਂਡ ਭਾਈ ਮਨੀ ਸਿੰਘ ਵਰਗਾ ਹੋਵੇ, ਭਾਵੇਂ ਬੰਦਾ ਸਿੰਘ ਬਹਾਦਰ ਵਰਗਾ ਹੋਵੇ, ਕਿਸੇ ਵਰਗਾ ਸਟੈਂਡ ਹੋਵੇ। ਮੈਂ ਗੁਰੂਆਂ ਦੀ ਐਗਜ਼ਾਮਪਲ ਨਹੀਂ ਲੈ, ਗੁਰੂਆਂ ਨੇ ਤਾਂ ਬਹੁਤ ਵੱਡਾ ਸਟੈਂਡ ਲਿੱਤਾ ਸੱਚ ਤੇ ਖੜੇ ਹੋਣ ਦਾ, ਪਰ ਉਹਨਾਂ ਨੇ ਸਾਨੂੰ ਸਿੱਖਾਂ ਨੂੰ ਤਿਆਰ ਵੀ ਕੀਤਾ ਸਟੈਂਡ ਲੈਣ ਲਈ, ਉਹ ਸਟੈਂਡ ਤੇ ਦ੍ਰਿੜ ਖੜੇ ਹੋਣ ਲਈ। ਉਹ ਜਿਹੜਾ ਸਟੈਂਡ ਹੈ, ਫਿਰ ਜੇ ਉਹ ਸੱਚ ਤੇ ਖੜੇ ਹੋ ਜਾਣਗੇ ਤੇ ਉਹ ਲੈ ਲੈਣਗੇ। ਜਿੰਨੀਆਂ ਤੁਸੀਂ ਗੱਲਾਂ ਕੀਤੀਆਂ ਉਹਨਾਂ ਦਾ ਆਬਜੈਕਟਿਵ ਪੋਲੀਟੀਕਲ ਜਾਂ ਹੋਰ ਮੋਟਿਵ ਹੈਗਾ, ਪਾਵਰ ਗ੍ਰੈਬਿੰਗ ਆ। ਗੁਰੂਆਂ ਦਾ ਮੋਟਿਵ ਪਾਵਰ ਗ੍ਰੈਬਿੰਗ ਨਹੀਂ ਸੀ। ਜਦੋਂ ਪਾਵਰ ਗ੍ਰੈਬਿੰਗ ਹੋਏਗਾ ਉਹ ਫਿਰ ਬਹਾਨਾ ਲੱਭਣਗੇ, ਭਾਵੇਂ ਪੰਡਤ ਦੇਵੀ ਦਿਆਲ ਨੂੰ ਬਹਾਨਾ ਬਣਾਉਣ ਤੇ ਭਾਵੇਂ ਕਿਸੇ ਏ ਬੀ ਸੀ ਨੂੰ ਬਹਾਨਾ ਬਣਾਉਣ, ਭਾਵੇਂ ਕਹਿਣ ਜੀ ਫਲਾਣਾ ਨਹੀਂ ਮੰਨਦਾ, ਫਲਾਣਾ ਨਹੀਂ ਮੰਨਦਾ। ਸੱਚ ਲਈ ਕਿਸੇ ਨੂੰ ਮਨਾਉਣ ਦੀ ਲੋੜ ਨਹੀਂ ਪੈਂਦੀ। ਸੂਰਜ ਐਗਜ਼ਿਸਟ ਕਰਦਾ, ਹਾਂ ਕਿਸੇ ਦੇ ਨੇਤਰ ਨਹੀਂ ਹੈ, ਉਹ ਕਹਿ ਸਕਦਾ ਕਿ ਸੂਰਜ ਨਹੀਂ ਹੈ, ਪਰ ਝੁਠਲਾ ਨਹੀਂ ਸਕਦਾ। ਸੂਰਜ ਨੇ ਚੜ੍ਹਨਾ ਹੀ ਚੜ੍ਹਨਾ।
ਜੀ।
ਸੋ ਸੱਚ ਨੂੰ ਝੁਠਲਾ ਨਹੀਂ ਸਕਦੇ। ਉਹ ਵੱਖਰੀ ਗੱਲ ਹੈ ਕਿ ਅੱਖਾਂ ਬੰਦ ਕਰਕੇ ਮੈਂ ਬੈਠ ਜਾਵਾਂ, ਜਿੱਦਾਂ ਅਸੀਂ ਕਬੂਤਰ ਦੀ ਐਗਜ਼ਾਮਪਲ ਲੈਂਦੇ ਹਾਂ ਬਿੱਲੀ ਦੇ, ਕਬੂਤਰ ਅੱਖਾਂ ਬੰਦ ਕਰ ਲੇਗਾ, ਬਿੱਲੀ ਐਗਜ਼ਿਸਟ ਨਹੀਂ ਕਰਦੀ।
ਜੀ
ਉਹ ਬੰਦ ਅੱਖਾਂ ਅਸੀਂ ਕੀਤੀਆਂ,
ਜੀ
ਜਦੋਂ ਅੱਖਾਂ ਖੋਲ ਲਾਂਗੇ ਅਸੀਂ ਠੀਕ ਹੋ ਜਾਵਾਂਗੇ। ਸੋ ਇਹੀ ਮੇਰਾ ਸੁਨੇਹਾ ਜੀ।
ਡਾਕਟਰ ਸਾਹਿਬ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਚੜ੍ਹਦੀ ਕਲਾ ਚ ਰਹੋ ਤੇ ਆਉਣ ਵਾਲੇ ਸਮੇਂ 'ਚ ਆਪਾਂ ਤੁਹਾਡੇ ਨਾਲ ਫੇਰ ਗੱਲਬਾਤ ਕਰਾਂਗੇ।
ਹਾਂਜੀ, ਸਾਰਿਆਂ ਨੂੰ, ਸਾਰੇ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਸਮੂਹ ਲੁਕਾਈ ਨੂੰ ਇੱਕ ਵਾਰੀ ਮੈਂ ਫੇਰ ਦੱਸਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਖਾਲਸਾ ਸੰਪੂਰਨਤਾ ਦਿਵਸ ਦੀ ਬਹੁਤ ਬਹੁਤ ਵਧਾਈ। ਪ੍ਰਮਾਤਮਾ ਤੁਹਾਨੂੰ, ਤੁਹਾਡੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤਾਂ ਜੋ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਨਾਲ ਆਪਾਂ ਜੁੜ ਸਕੀਏ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਤੇ ਖਾਸ ਕਰਕੇ ਗੁਰੂ ਨਾਨਕ Institute of Global Studies ਵਾਲਿਆਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਨਾ ਚਾਹਨਾ, ਜਿਨ੍ਹਾਂ ਨੇ ਇੱਕ ਨਵਾਂ ਅਦਾਰਾ ਜਿਹਦੇ ਵਿੱਚ ਆਨਲਾਈਨ ਦੁਨੀਆ 'ਚ ਬੈਠੇ ਕਿਤੇ ਵੀ ਕੋਰਸ ਕਰ ਸਕਦੇ ਹੋ। ਥੱਲੇ ਦਿੱਤੇ ਦੋ ਨੰਬਰ ਨੇ, ਸੱਤ ਸੱਤ ਅੱਠ ਦੋ ਨੌਂ ਅੱਠ ਇੱਕ ਚਾਰ ਛੇ ਨੌਂ ਤੇ ਸੰਪਰਕ ਕੀਤਾ ਜਾ ਸਕਦਾ ਹੈ। ਦਵਿੰਦਰ ਬੈਨੀਪਾਲ ਜੀ ਮੇਰੇ ਤੋਂ ਬਾਅਦ ਪ੍ਰਾਈਮ ਟਾਈਮ ਛੇ ਵਜੇ ਲੈ ਕੇ ਹਾਜ਼ਰ ਹੋਣਗੇ। ਨੌਂ ਵਜੇ ਇਸੇ ਪ੍ਰੋਗਰਾਮ ਨੂੰ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਨੂੰ ਅੱਗੇ ਭੇਜਣ ਲਈ, ਲਾਈਕ ਕਰਨ ਲਈ, ਸਬਸਕ੍ਰਾਈਬ ਕਰਨ ਲਈ ਤੁਹਾਡਾ ਧੰਨਵਾਦ।